ਜਿਹੜੀ ਮੰਦਭਾਗੀ ਜਿਹੜੀ ਘਟਨਾ ਹੋਈ ਆ, ਇਹਨੂੰ ਲੈ ਕੇ ਹਰ ਕਿਸੇ ਦੇ ਮਨ ਦੇ ਵਿੱਚ, ਪੂਰੇ ਸ਼ਹਿਰ ਵਾਸੀਆਂ ਦੇ ਵਿੱਚ ਰੋਸ ਆ।
ਰਹਿਬਰਾਂ ਨਾਲ ਇਦਾਂ ਦਾ ਮੰਦਭਾਗੀ ਘਟਨਾ ਵਾਪਰ ਸਕਦੀ ਹੈ। 26 ਜਨਵਰੀ ਕਿਉਂ ਚੁਣਿਆ?
ਸਾਡੇ ਰਹਿਬਰਾਂ ਨੂੰ ਕੋਈ ਠੇਸ ਪਹੁੰਚਾਊਗਾ ਤੇ ਵਾਲਮੀਕ ਸਮਾਜ ਕਦੀ ਪਿੱਛੇ ਨਹੀਂ ਹਟੂ।
ਇਦਾਂ ਦੇ ਵਿਅਕਤੀ ਨੂੰ ਜਿਹੜਾ ਠੋਕਿਆ ਹੋਊਗਾ।
ਇਦਾਂ ਦੇ ਬੰਦਿਆਂ ਨੂੰ ਇਦਾਂ ਦੀ ਸਜ਼ਾ ਹੋਣੀ ਚਾਹੀਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਬਣ ਜਾਵੇ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਅਲੈਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। ਇਸ ਟਾਈਮ ਅਸੀਂ ਖੜੇ ਹਾਂ ਸ਼ਹਿਰ ਨਕੋਦਰ ਦੇ ਵਿੱਚ ਔਰ ਡਾਕਟਰ Bhim Rao Ambedkar ਜੀ ਚੌਂਕ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਡਾਕਟਰ Bhim Rao Ambedkar ਜੀ ਦੀ ਜਿਹੜੀ ਪ੍ਰਤਿਮਾ ਹੈ, ਉੱਥੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਬੇਅਦਬੀ ਜਿਹੜੀ ਕੀਤੀ ਗਈ ਆ ਇੱਕ ਸ਼ਖਸ ਦੇ ਵੱਲੋਂ, ਉਹਦੇ ਰੋਸ ਦੇ ਵਿੱਚ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ। ਤੇ ਤੁਹਾਨੂੰ ਅੱਜ ਪੂਰੇ ਨਕੋਦਰ ਦੀ ਅਸੀਂ ਦਿਖਾਵਾਂਗੇ ਕਿ ਇਸ ਬੰਦ ਨੂੰ ਜਿਹੜਾ ਪੂਰੇ ਨਕੋਦਰ ਵਾਸੀਆਂ ਦੇ ਵੱਲੋਂ ਜਿਹੜਾ ਪੂਰਾ ਫੁੱਲ ਸਮਰਥਨ ਜਿਹੜਾ ਦਿੱਤਾ ਗਿਆ ਆ। ਤੇ ਦੇਖ ਸਕਦੇ ਤੁਸੀਂ ਸਾਰਾ ਮੇਰੇ ਪਿੱਛੇ ਇੱਧਰ ਵੀ ਸਾਰੀਆਂ ਜਿਹੜੀਆਂ ਦੁਕਾਨਾਂ ਆ, ਦੁਕਾਨਦਾਰ ਵੀਰਾਂ ਵੱਲੋਂ ਬੰਦ ਕੀਤੀਆਂ ਹੋਈਆਂ ਆ। ਤੇ ਬਾਕੀ ਸਾਰਾ ਸ਼ਹਿਰ ਤੁਹਾਨੂੰ ਦਿਖਾਵਾਂਗੇ ਕੰਪਲੀਟਲੀ ਤੌਰ ਤੇ ਜਿਹੜਾ ਸ਼ਹਿਰ ਜਿਹੜਾ ਬੰਦ ਕੀਤਾ ਗਿਆ ਆ ਦੁਕਾਨਦਾਰ ਭਰਾਵਾਂ ਵੱਲੋਂ। ਹਰ ਇੱਕ ਜਿਹੜੀ ਦੁਕਾਨ ਆ, ਉਹ ਬਿਲਕੁਲ ਦੇਖ ਸਕਦੇ ਤੁਸੀਂ ਬੰਦ ਆ ਜੀ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਸਾਰਾ ਅਸੀਂ ਸਾਰੇ ਸ਼ਹਿਰ ਦਾ ਮਾਹੌਲ। ਨਕੋਦਰ ਤੋਂ ਸਾਡੇ ਨਾਲ ਚੇਤਨ ਗਿੱਲ ਜੀ, ਪ੍ਰਧਾਨ ਜੀ ਸਾਡੇ ਨਾਲ ਆ ਔਰ ਆਪਾਂ ਸਾਰੀ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਪ੍ਰਧਾਨ ਜੀ, ਸਵਾਗਤ ਆ ਤੁਹਾਡਾ ਸਭ ਤੋਂ ਪਹਿਲਾਂ Jag Punjabi News ਤੇ।
ਸਰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਜੈ ਭੀਮ, ਜੈ ਭਾਰਤ ਜੀ।
ਅੱਛਾ ਜੀ, ਅੱਜ ਜਿਹੜੀ ਬੰਦ ਦੀ ਕਾਲ ਆ ਪੰਜਾਬ ਵਾਸੀਆਂ ਵੱਲੋਂ ਦਿੱਤੀ ਗਈ ਸੀਗੀ, ਹਨਾ, ਪੂਰੇ ਭਾਰਤ ਦੇ ਵੈਸੇ ਉਹਦਾ ਵੈਸੇ ਬੰਦ ਦੀ ਕਾਲ ਆ, ਤੇ ਅੱਜ ਆਪਾਂ ਸ਼ਹਿਰ ਨਕੋਦਰ ਖੜੇ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਸਰ, ਜਿਹੜੀ ਤੇ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਅਸੀਂ ਇਸ ਦਾ ਤਿੱਖਾ ਵਿਰੋਧ ਕਰਦੇ ਹਾਂ। ਜਦ ਕਿ ਸਾਰੇ ਪੰਜਾਬ 'ਚ ਅੱਜ ਬੰਦ ਦੀ ਕਾਲ ਦਿੱਤੀ ਸੀ। ਸਾਰੇ ਦੁਕਾਨਦਾਰ ਭਾਈਆਂ ਨੇ ਸਾਡਾ ਬਹੁਤ ਸਾਥ ਦਿੱਤਾ, ਸ਼ਹਿਰ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਸਭ ਸ਼ਹਿਰ ਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਅੱਛਾ ਜੀ ਚੇਤਨ ਜੀ, ਕੀ ਲੱਗਦਾ ਵੀ ਉਸ ਜਿਹੜਾ ਇਨਸਾਨ ਦੇ ਵੱਲੋਂ ਇਹ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਠੇਸ ਪਹੁੰਚਾਈ ਗਈ ਆ ਨਾ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਉਸ ਇਨਸਾਨ ਨੂੰ?
ਸਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਉੱਥੇ NSA ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਜਾਵੇ, ਤਾਂ ਕਿ ਹੋਰ ਕੋਈ ਵਿਅਕਤੀ ਇਸ ਤਰ੍ਹਾਂ ਦੀ ਘਟਨਾ ਨਾ ਕਰ ਸਕੇ।
ਜੀ, ਇਸ ਨਾਲ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਦੇ ਲੋਕਾਂ ਦੇ ਵਿੱਚ ਜਿਹੜਾ ਮਨ ਦੇ ਜਿਹੜਾ ਠੇਸ ਪਹੁੰਚੀ ਹੈ ਇਸ ਚੀਜ਼ ਨੂੰ, ਬੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਨਾ ਜੀ ਇਹ।
ਇਹ ਸਭ ਤੋਂ ਮੰਦਭਾਗੀ ਘਟਨਾ ਹੋਈ ਹੈ। ਇਹ ਸਾਰੇ ਸਮਾਜ 'ਚ ਇਸ ਦਾ ਬਹੁਤ ਜ਼ਿਆਦਾ ਰੋਸ ਹੈ। ਸਾਡੇ ਰਹਿਬਰਾਂ ਨੂੰ ਕੋਈ ਠੇਸ ਪਹੁੰਚਾਊਗਾ ਤੇ ਵਾਲਮੀਕ ਸਮਾਜ ਕਦੀ ਪਿੱਛੇ ਨਹੀਂ ਹਟੂਗਾ ਜੀ। ਸਰ, ਇਹਦਾ ਤਾਂ ਇਹੀ ਲੱਗਦਾ, ਇਹਦੇ ਮਗਰ ਏਜੰਸੀਆਂ ਦਾ ਇਹਦੇ ਪਿੱਛੇ ਹੱਥ ਵਾ, ਜਿਹੜਾ ਉਹ ਕੰਮ ਕਰਵਾ ਰਹੀਆਂ।
ਸ਼ਹਿਰ ਦਾ ਮਾਹੌਲ ਖਰਾਬ ਕਰ ਰਹੀਆਂ, ਪੰਜਾਬ ਦਾ ਮਾਹੌਲ ਖਰਾਬ ਕਰ ਰਹੀਆਂ ਨੇ।
ਜੀ, ਅੱਛਾ ਜੀ, ਅੱਜ ਨਕੋਦਰ ਸ਼ਹਿਰ ਵਾਸੀਆਂ ਵੱਲੋਂ ਬੰਦ ਨੂੰ ਸਮਰਥਨ ਦਿੱਤਾ ਗਿਆ ਕੰਪਲੀਟ ਤੌਰ ਤੇ ਜਾਂ ਨਹੀਂ ਜੀ?
ਸਰ, ਪੂਰਾ ਸਮਰਥਨ, ਦੁਕਾਨਦਾਰ ਭਾਈਚਾਰੇ ਵੱਲੋਂ ਪੂਰਾ ਸਮਰਥਨ ਦਿੱਤਾ ਗਿਆ ਹੈ।
ਜੀ।
ਅਸੀਂ ਸਭ ਦੁਕਾਨਦਾਰ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਜੈ ਭੀਮ, ਜੈ ਭਾਰਤ।
ਜੀ, ਲਾਸਟ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਵੀ ਸਾਡਾ ਬੰਦ ਦੀ ਕਾਲ 'ਚ ਪੂਰਨ ਸਾਥ ਦਿਓ, ਜੋ ਵੀ ਬਣਦੀ ਕਾਰਵਾਈ ਆ ਉਸ ਵਿਅਕਤੀ ਤੇ ਕੀਤੀ ਜਾਵੇ ਜੀ।
ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਧੰਨਵਾਦ ਸਰ।
ਜਿਹੜਾ ਬੜੀ ਮੰਦਭਾਗੀ ਘਟਨਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਹੋਈ ਆ, ਉਹਨੂੰ ਲੈ ਕੇ ਤੇ ਕੰਪਲੀਟ ਤੌਰ ਤੇ ਨਕੋਦਰ ਸ਼ਹਿਰ ਵਾਸੀਆਂ ਦੇ ਦੁਕਾਨਦਾਰ ਭਾਈਚਾਰੇ ਵੱਲੋਂ ਇਹ ਕੰਪਲੀਟ ਤੌਰ ਤੇ ਜਿਹੜਾ ਸਾਥ ਦਿੱਤਾ ਗਿਆ। ਔਰ ਇਹ ਦੇਖ ਸਕਦੇ ਤੁਸੀਂ, ਇਹ ਮੇਨ ਸ਼ਹਿਰ ਆ ਜੀ, ਮੇਨ ਚੌਂਕ ਹੈ ਜੀ, ਇਹ ਦੇਖ ਸਕਦੇ ਕੰਪਲੀਟ ਤੌਰ ਤੇ ਜਿਹੜਾ ਬੰਦ ਕੀਤਾ ਹੋਇਆ। ਮੇਰੇ ਨਾਲ ਸੁਸ਼ੀਲ ਢੀਂਗਰਾ ਜੀ, ਸੀਨੀਅਰ ਪੱਤਰਕਾਰ ਨਕੋਦਰ ਤੋਂ। ਢੀਂਗਰਾ ਜੀ, ਕੀ ਲੱਗਦਾ ਤੁਹਾਨੂੰ?
ਨਕੋਦਰ ਜਿਹੜਾ ਹੈ ਪੂਰੀ ਤਰ੍ਹਾਂ ਬਿਲਕੁਲ ਬੰਦ ਰਿਹਾ। ਤੁਸੀਂ ਜਿਵੇਂ ਵੇਖ ਸਕਦੇ ਹੋ, ਇਸ ਵਕਤ ਜਿਹੜਾ ਆਪਾਂ ਐਮਸੀ ਚੌਂਕ ਤੋਂ ਲੰਘ ਰਹੇ ਹਾਂ, ਦੱਖਣੀ ਗੇਟ ਵੱਲ ਜਾ ਰਹੇ ਹਾਂ।
ਜੀ, ਜੀ, ਜੀ।
ਤਕਰੀਬਨ ਸਾਰੀਆਂ ਦੁਕਾਨਾਂ ਬੰਦ ਆ, ਸਿਰਫ ਤੇ ਸਿਰਫ ਜਿਹੜੀਆਂ ਮੈਡੀਕਲ ਨੂੰ ਛੱਡਿਆ ਗਿਆ, ਮੈਡੀਕਲ ਦੀਆਂ ਦੁਕਾਨਾਂ ਖੁੱਲ੍ਹੀਆਂ ਆ, ਬਾਕੀ ਸਾਰੀਆਂ ਬੰਦ ਆ ਤੇ ਭਰਵਾਂ ਹੁੰਗਾਰਾ ਆ। ਤੇ ਜਿਹੜਾ ਇਹ ਬੰਦ ਆ, ਬਿਲਕੁਲ ਇਹ ਸੋਚਣ ਵਾਲੀ ਗੱਲ ਆ, ਬਹੁਤ ਸ਼ਾਂਤੀਪੂਰਵਕ ਰਿਹਾ।
ਜੀ, ਬਿਲਕੁਲ, ਬਿਲਕੁਲ ਸ਼ਾਂਤੀਪੂਰਵਕ ਰਿਹਾ। ਕਿਤੇ ਵੀ ਕੋਈ ਵੀ ਜਿਹੜਾ ਆਪਾਂ ਕਹਿ ਸਕਦੇ ਕੋਈ ਰੌਲਾ ਨਹੀਂ ਹੋਇਆ।
ਹਾਂ,
ਇਹ ਬਿਲਕੁਲ ਸ਼ਾਂਤੀਪੂਰਵਕ ਜਿਹੜਾ ਬੰਦ ਆ ਹਜੇ ਤੱਕ। ਢੀਂਗਰਾ ਜੀ, ਕਿੰਨਾ ਟਾਈਮ ਹੋ ਗਿਆ? ਲਗਭਗ 1:30 ਵੱਜ ਚੁੱਕਾ ਜੀ।
ਹਾਂ ਜੀ, ਘਟਨਾ ਤਾਂ ਮੰਦਭਾਗੀ ਹੋਈ ਹੈ, ਪਰ ਜਿਹੜਾ ਉਹ ਬੰਦੇ ਨੂੰ ਅਰੈਸਟ ਵੀ ਕਰ ਲਿੱਤਾ ਗਿਆ ਤੇ ਉੱਤੇ ਜਿਹੜੇ ਪਰਚਾ ਵੀ ਹੋ ਗਿਆ ਵਾ। ਉਸ ਨੂੰ ਦੇਖਦੇ ਹੋਏ ਵੀ ਆ ਬਾਜ਼ਾਰ ਆਪਾਂ ਲੰਘ ਰਹੇ ਹਾਂ, ਇਸ ਵਕਤ ਮਾਲੜੀ ਗੇਟ ਦੇ ਕੋਲੋਂ ਲੰਘ ਰਹੇ ਹਾਂ, ਮਾਲੜੀ ਗੇਟ ਤੋਂ ਆਪਾਂ ਦੱਖਣੀ ਗੇਟ ਵੱਲ ਜਾ ਰਹੇ ਹਾਂ। ਤੁਸੀਂ ਵੇਖ ਰਹੇ ਹੋ, ਸਾਰੀਆਂ ਦੁਕਾਨਾਂ ਤਕਰੀਬਨ ਤਕਰੀਬਨ ਬੰਦ ਪਈਆਂ।
ਬਿਲਕੁਲ ਬੰਦ ਪਈਆਂ ਜੀ।
ਹਾਂਜੀ।
ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਅੱਗੇ ਚੌਂਕ ਨੂੰ ਬੰਦ ਕੀਤਾ ਹੋਇਆ ਔਰ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਰੋਡ ਡਾਇਵਰਟ ਹੋ ਰਿਹਾ ਵੀ ਇੱਧਰ ਦੀ ਵੀ ਰੋਡ ਅੱਗੇ ਆ ਜਾਂਦਾ ਤੇ ਉੱਧਰ ਦੀ ਲੰਘਾਇਆ ਜਾ ਰਿਹਾ। ਸੁਰੱਖਿਆ ਨਿਯਮਾਂ ਦੇ ਵੀ ਪੂਰੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਹੋਏ ਆ ਸ਼ਹਿਰ ਨਕੋਦਰ ਦੇ ਪ੍ਰਸ਼ਾਸਨ ਦੇ ਵੱਲੋਂ। ਤੇ ਦੇਖ ਸਕਦੇ ਤੁਸੀਂ। ਇਸ ਟਾਈਮ ਅਸੀਂ ਖੜ੍ਹੇ ਹਾਂ ਦੱਖਣੀ ਅੱਡਾ ਚੌਂਕ, ਜਿਹਨੂੰ ਜਿਹੜਾ ਕਿ ਚੌਂਕ ਭਗਵਾਨ ਵਾਲਮੀਕੀ ਚੌਂਕ ਹੈ ਜੀ, ਆਪਾਂ ਇਸ ਟਾਈਮ ਉੱਥੇ ਖੜ੍ਹੇ ਹਾਂ ਜੀ। ਤੇ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਇੱਥੇ ਧਰਨਾ ਲਗਾਇਆ ਹੋਇਆ ਆ ਔਰ ਮੇਰੇ ਨਾਲ ਸ਼ਹਿਰ ਵਾਸੀ ਵੀ ਖੜ੍ਹੇ ਆ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਵਾਗਤ ਹੈ ਤੁਹਾਡਾ Jag Punjabi News ਤੇ ਜੀ।
ਹਾਂਜੀ, ਜੈ ਭੀਮ, ਜੈ ਭਾਰਤ ਜੀ।
ਜਿਹੜੀ ਬੜੀ ਦੁੱਖ ਭਰੀ ਜਿਹੜੀ ਘਟਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਹੈ ਜੀ, ਇਹ ਉਹਦੇ ਸਬੰਧ ਦੇ ਵਿੱਚ ਅੱਜ ਪੂਰੇ ਪੰਜਾਬ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ ਨਾ, ਤੇ ਅਸੀਂ ਸਾਰਾ ਸ਼ਹਿਰ ਦਿਖਾਇਆ ਜੀ, ਬਿਲਕੁਲ ਕੰਪਲੀਟ ਤੌਰ ਤੇ ਜਿਹੜਾ ਸਾਥ ਦਿੱਤਾ ਗਿਆ ਸ਼ਹਿਰ ਵਾਸੀਆਂ ਵੱਲੋਂ ਨਾ। ਤੇ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ ਔਰ ਸ਼ਹਿਰ ਦਾ ਕੀ ਮਾਹੌਲ ਹੈ ਜੀ?
ਦੇਖੋ, ਸਭ ਨੂੰ ਪਹਿਲਾਂ ਤੇ ਬਹੁਤ ਦੁੱਖ ਆ ਔਰ ਰੋਸ ਆ ਸਾਰੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ, ਕਿਉਂਕਿ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਬਾਰ-ਬਾਰ ਹੋ ਰਹੀਆਂ, ਜਿਹੜੇ ਜਿਹੜੇ ਸਮਾਜ ਵਿਰੋਧੀ ਅਨਸਰ ਆ ਜਾਂ ਜਿਹੜੀਆਂ ਤਾਕਤਾਂ ਨਹੀਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਅੰਦਰ ਭਾਈਚਾਰਕ ਸਾਂਝ ਰਵੇ, ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਨੂੰ ਧਰਮਾਂ ਦੇ ਵਿੱਚ, ਜਾਤੀ ਵਿੱਚ ਵੰਡਣਾ ਚਾਹੁੰਦੇ ਆ, ਉਹ ਇਦਾਂ ਦੀਆਂ ਕਿਤੇ ਨਾ ਕਿਤੇ ਸਾਜ਼ਿਸ਼ ਰਚ ਕੇ ਘਟਨਾਵਾਂ ਨੂੰ ਅੰਜਾਮ ਦਿੰਦੇ ਆ।
ਜੀ। ਜੀ।
ਉਹ ਇਸੇ ਦੇ ਤਹਿਤ ਜਿਹੜੀ ਅੰਮ੍ਰਿਤਸਰ ਦੀ ਘਟਨਾ ਹੋਈ ਆ, ਉਹ ਵੀ ਇਹਦੀ ਸਾਜ਼ਿਸ਼ ਦਾ ਹਿੱਸਾ ਆ।
ਜੀ।
ਔਰ ਕਿਉਂਕਿ 26 ਜਨਵਰੀ ਜਿਹੜਾ ਸਾਡਾ ਆਜ਼ਾਦੀ ਦਿਨ ਹੈ, ਜਿਹੜੇ ਜਦੋਂ ਪੂਰੀ ਦੁਨੀਆ ਦੀਆਂ ਨਜ਼ਰਾਂ ਜਿਹੜੀਆਂ ਭਾਰਤ ਤੇ ਹੁੰਦੀਆਂ, ਆਜ਼ਾਦੀ ਦਿਹਾੜਾ ਮਨਾਉਂਦੇ, ਸੰਵਿਧਾਨ ਦਿਵਸ ਵੀ ਅਸੀਂ ਉਹਨੂੰ ਕਹਿੰਦੇ, ਕਿਉਂਕਿ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਉਸ ਦਿਨ ਲਾਗੂ ਹੁੰਦਾ।
ਜੀ।
ਔਰ ਉਸ ਦਿਨ ਹਾਈ ਸਿਕਿਉਰਿਟੀ ਹੁੰਦੀ ਆ। ਹਾਈ ਸਿਕਿਉਰਿਟੀ ਹੋਣ ਦੇ ਬਾਵਜੂਦ ਜੇ ਕੋਈ ਆਪਾਂ ਕਹਿ ਲਈਏ ਵੀ ਇੱਕ ਬੰਦਾ ਆ ਕੇ ਇਦਾਂ ਦੀ ਘਟਨਾ ਨੂੰ ਅੰਜਾਮ ਦੇ ਗਿਆ, ਤੇ ਗੱਲ ਜਿਹੜੀ ਗਲੇ ਨਹੀਂ ਉਤਰਦੀ ਵੀ ਇੱਕ ਬੰਦਾ ਇਦਾਂ ਦਾ ਕੰਮ ਨਹੀਂ ਕਰ ਸਕਦਾ, ਜ਼ਰੂਰ ਪਿੱਛੇ ਸਾਜ਼ਿਸ਼ ਜਿਹੜੀ ਕੰਮ ਕਰਦੀ ਉਹਦਾ ਹੱਥ ਆ।
ਜੀ।
ਤੋਂ ਇਹਦਾ ਜਿਹੜਾ ਰੋਸ ਪ੍ਰਦਰਸ਼ਨ ਆ, ਲੋਕਾਂ ਦੇ ਵਿੱਚ ਰੋਸ ਆ, ਕਿਉਂਕਿ ਜਿਹੜੇ ਦੇਸ਼ ਵਾਸੀਆਂ ਦੇ ਆਈਕੋਨ ਆ ਜਿਹੜੇ, ਚਾਹੇ ਕੋਈ ਕਿਸੇ ਦਾ ਇਸ਼ਟ ਆ, ਭਗਵਾਨ ਆ, ਰੱਬ ਜਿਹਨੂੰ ਮੰਨਦੇ ਆ, ਜੇ ਉਹਦੇ ਸਨਮਾਨ ਦੇ ਲਈ ਕੋਈ ਇਦਾਂ ਦੀ ਹੁੰਦੀ ਹਰਕਤ, ਉਹਨੂੰ ਕਦੇ ਵੀ ਕੋਈ ਸਹਿਣ ਨਹੀਂ ਕਰ ਸਕਦਾ, ਕਿਉਂਕਿ ਜੇ ਹਾਈ ਸਿਕਿਉਰਿਟੀ ਵਾਲੇ ਦਿਨ ਉਹਨਾਂ ਦੇ ਰਹਿਬਰਾਂ ਨਾਲ ਇਦਾਂ ਦਾ ਮੰਦਭਾਗੀ ਘਟਨਾ ਵਾਪਰ ਸਕਦੀ, ਤੇ ਸਾਡਾ ਤੁਹਾਡਾ ਸਨਮਾਨ ਕਿੱਥੋਂ ਹੋਏਗਾ, ਕਿੱਥੋਂ ਸੁਰੱਖਿਅਤ ਹੋਵਾਂਗੇ?
ਜੀ। ਜੀ।
ਤੋ ਇਸ ਕਰਕੇ ਸਾਡਾ ਅੱਜ ਦਾ ਰੋਸ ਆ ਵੀ ਇਹ ਜਿਹੜੇ ਸਾਜ਼ਿਸ਼ ਕਰਤਾ ਆ, ਉਹਨਾਂ ਨੂੰ ਲੱਭ ਕੇ ਗਹਿਰਾਈ ਨਾਲ ਜਾਂਚ ਕਰਕੇ ਉਹਨਾਂ ਤੇ ਵੀ ਕਾਰਵਾਈ ਸਖਤ ਕੀਤੀ ਜਾਵੇ, ਤਾਂ ਕਿ ਜਿਹੜੀਆਂ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਉਹ ਨਾ ਹੋਣ, ਔਰ ਜਿਹੜਾ ਸਾਨੂੰ ਬਾਰ-ਬਾਰ ਜਿਹੜਾ ਆਮ ਲੋਕਾਂ ਨੂੰ ਪਰੇਸ਼ਾਨ ਹੋ ਕੇ ਇਹੋ ਜਿਹੀਆਂ ਧਰਨੇ ਪ੍ਰਦਰਸ਼ਨ ਨਾ ਕਰਨੇ ਪੈਣ।
ਜੀ। ਅੱਛਾ ਜੀ, ਤੁਹਾਨੂੰ ਕੀ ਲੱਗਦਾ ਵੀ ਇਹ 26 ਜਨਵਰੀ ਵਾਲੇ ਦਿਨ ਹੀ ਕਿਉਂ ਕੀਤਾ ਗਿਆ ਜੀ?
ਬਿਲਕੁਲ ਜੀ, ਮੈਂ ਇਹੀ ਕਰਕੇ ਕਹਿ ਰਿਹਾ, ਜਿਹੜਾ ਹੁਣ ਗੱਲ ਸੁਣਨ ਵਿੱਚ ਆਈ ਸੀ, ਕਹਿੰਦੇ ਵੀ ਉਹ ਬੰਦਾ ਮੰਦਬੁੱਧੀ ਆ, ਲੇਕਿਨ ਅਸੀਂ ਨਹੀਂ ਮੰਨਦੇ ਵੀ ਜੇ ਬੰਦਾ ਮੰਦਬੁੱਧੀ ਆ। ਦੇਖੋ, ਤੁਸੀਂ ਆਪ ਹੀ ਸਵਾਲ ਕੀਤਾ 26 ਜਨਵਰੀ ਕਿਉਂ ਚੁਣਿਆ?
ਜੀ।
ਉਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਨੂੰ ਕਿਉਂ ਚੁਣਿਆ? ਔਰ ਹਥੌੜਾ ਕਿੱਥੋਂ ਲੈ ਕੇ ਆਇਆ? ਔਰ ਉਹਦੇ ਘਰ ਦੇ ਕਹਿੰਦੇ 3 ਮਹੀਨੇ ਹੋ ਗਏ ਘਰ ਹੈ ਨਹੀਂ।
ਜੀ।
ਇਹਦਾ ਮਤਲਬ ਕਿਤੇ ਇਹ ਤਾਂ ਨਹੀਂ ਕੋਈ ਸਾਜ਼ਿਸ਼ ਰਚ ਰਹੇ ਸੀ?
ਜੀ।
ਕਿਸੇ ਸਾਜ਼ਿਸ਼ ਕਰਤਾ ਦੇ ਹੱਥਾਂ ਚੜ੍ਹਿਆ ਹੋਇਆ ਸੀ, ਜਿਹਨੇ ਪੂਰਾ ਉਹ ਦਿਨ ਦੀ ਵੇਟ ਕਰਦੇ ਸੀ ਵੀ ਉਸ ਦਿਨ ਇਹ ਕਾਂਡ ਕੀਤਾ ਜਾਵੇ ਔਰ ਦੇਸ਼ ਦਾ ਮਾਹੌਲ, ਪੰਜਾਬ ਦੇ ਮਾਹੌਲ ਨੂੰ ਖਰਾਬ ਕੀਤਾ ਜਾਵੇ, ਆਪਸੀ ਭਾਈਚਾਰਕ ਸਾਂਝ ਨੂੰ ਤੋੜਿਆ ਜਾਵੇ।
ਜੀ। ਜੀ। ਜੀ।
ਔਰ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਗਹਿਰਾਈ ਨਾਲ ਜਾਂਚ ਕਰਕੇ, ਸਾਡਾ ਇਹੀ ਮੰਗ ਆ।
ਜੀ।
ਕਿਉਂਕਿ ਠੀਕ ਹੈ, ਉਹ ਬੰਦੇ ਨੂੰ ਅਰੈਸਟ ਕਰ ਲਿਆ, ਉਹ ਬੰਦਾ ਗਰੀਬ ਵੀ ਹੋ ਸਕਦਾ ਜੀ, ਕਹਿੰਦੇ ਮੈਂਟਲੀ ਅਪਸੈਟ ਵੀ ਹੋ ਸਕਦਾ, ਪਰ ਜਿਹੜਾ ਸਾਜ਼ਿਸ਼ ਜਿੱਦਾਂ ਦੀ ਰਚੀ ਗਈ ਆ, ਉਹ ਕਿਸੇ ਜਿਹੜਾ ਦਿਮਾਗ ਸੰਤੁਲਨ ਜਿਹੜਾ ਠੀਕ ਨਹੀਂ, ਉਹਦਾ ਕੰਮ ਨਹੀਂ ਹੈ।
ਜੀ।
ਉਹਦੇ ਪਿੱਛੇ ਸਾਜ਼ਿਸ਼ ਤਕੜੇ ਚੰਗੇ ਦਿਮਾਗ ਨਾਲ ਕੰਮ ਕਰਨ ਵਾਲੇ, ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ ਦੀ ਹੈ।
ਜੀ।
ਤਾਂ ਸਾਡੀ ਮੰਗ ਵੀ ਇਹੀ ਵੀ ਉਹਨਾਂ ਦਾ ਪਰਦਾ ਫਾਸ਼ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਧੱਕਣਾ ਚਾਹੀਦਾ।
ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅਜੇ ਸਾਡੇ ਨਾਲ ਧਰਮਿੰਦਰ ਨੰਗਲ ਜੀ ਵੀ ਮੌਜੂਦ ਨੇ। ਧਰਮਿੰਦਰ ਜੀ, ਅੱਜ ਜਿਹੜਾ ਬੰਦ ਦੇ ਦੌਰਾਨ ਨਕੋਦਰ ਸ਼ਹਿਰ ਦਾ ਕੀ ਮਾਹੌਲ ਹੈ ਜੀ?
ਦੇਖੋ ਜੀ, ਨਕੋਦਰ ਪੂਰਨ ਤੌਰ ਤੇ ਬੰਦ ਆ ਤੇ ਜਿੱਥੇ ਪ੍ਰਸ਼ਾਸਨ ਦਾ ਵੀ ਸਹਿਯੋਗ ਆ, ਜਿੱਥੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਉੱਥੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਡੇ ਸਾਥੀ ਲੱਗੇ ਹੋਏ ਆ ਔਰ ਪੂਰਨ ਤੌਰ ਤੇ ਬੰਦ ਆ।
ਔਰ ਜਿਹੜੀ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਹੈ, ਉਹਦਾ ਪੂਰੇ ਐਸਸੀ ਸਮਾਜ ਦੇ ਮਨਾਂ ਨੂੰ ਜਿਹੜੀ ਠੇਸ ਪਹੁੰਚੀ ਹੈ, ਕਿਉਂਕਿ ਇੱਕ ਜਿਹੜੇ ਨੌਜਵਾਨ ਵੱਲੋਂ ਸਟੈਚੂ ਦੇ ਉੱਤੇ ਚੜ੍ਹ ਕੇ ਬਾਬਾ ਸਾਹਿਬ ਦੇ ਸਟੈਚੂ ਦੀ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਸੰਵਿਧਾਨ ਜਲਾਇਆ ਗਿਆ। ਉੱਥੇ ਜਿਸ ਤਰ੍ਹਾਂ ਚੁੱਭਲ ਸਾਹਿਬ ਨੇ ਦੱਸਿਆ ਵੀ ਸਾਜ਼ਿਸ਼ਾਂ ਹੋ ਰਹੀਆਂ, ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਔਰ ਬਾਰ-ਬਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਉਹ ਨਹੀਂ ਹੋਣੀਆਂ ਚਾਹੀਦੀਆਂ। ਜੇ ਇਹਨਾਂ ਦੇ ਉੱਤੇ ਜਿਹੜੇ ਇਦਾਂ ਦੀਆਂ ਘਟਨਾਵਾਂ ਕਰਦੇ ਆ, ਧਾਰਮਿਕ ਆਸਥਾ ਨੂੰ ਜਿਹੜੇ ਠੇਸ ਪਹੁੰਚਾਉਂਦੇ ਆ, ਉਹਨਾਂ ਦੇ ਉੱਤੇ ਵੀ ਜਿਹੜਾ, ਕਿਉਂਕਿ ਬਾਬਾ ਸਾਹਿਬ ਦਾ ਸੰਵਿਧਾਨ ਆ, ਇਹ ਸਾਰਿਆਂ ਨੂੰ ਹੱਕ ਹਕੂਕ ਲੈ ਕੇ ਦਿੰਦਾ, ਨਾ ਕਿ ਐਸਸੀ ਸਮਾਜ ਨੂੰ।
ਜੀ, ਬਿਲਕੁਲ।
ਔਰ ਜਿਸ ਨੇ ਵੀ ਘਟਨਾ ਕੀਤੀ ਹੈ, ਉਹਦੇ ਉੱਤੇ NSA ਲੱਗਣਾ ਚਾਹੀਦਾ ਆ, ਕਿਉਂਕਿ ਜਿਸ ਤਰ੍ਹਾਂ ਪਰਚਾ ਦਰਜ ਹੁੰਦਾ ਹੈ ਇਹਨਾਂ ਲੋਕਾਂ ਦੇ ਖਿਲਾਫ, ਤੇ ਉਹ ਕਿਤੇ ਨਾ ਕਿਤੇ ਜ਼ਮਾਨਤ ਤੇ ਬਾਹਰ ਆ ਜਾਂਦੇ ਆ ਜਾਂ ਉਹ ਕਿਤੇ ਨਾ ਕਿਤੇ ਕੋਰਟਾਂ ਤੋਂ ਰਾਹਤ ਪਾ ਜਾਂਦੇ ਆ। ਜਦੋਂ ਇਹ ਕਿਸੇ ਇੱਕ ਇਦਾਂ ਦੇ ਵਿਅਕਤੀ ਨੂੰ ਜਿਹੜਾ ਠੋਕਿਆ ਹੋਊਗਾ ਸਰਕਾਰ ਦੇ ਵੱਲੋਂ ਵੀ, ਜਿਹੜਾ ਵੀ ਕੋਈ ਧਾਰਮਿਕ ਸਥਾਨ ਦੀ ਜਾਂ ਧਾਰਮਿਕ ਰਹਿਬਰਾਂ ਦੀ ਬੇਅਦਬੀ ਕਰਦਾ ਆ ਤੇ ਉਹਦੇ ਤੇ NSA ਲੱਗੇ ਤੇ ਉਹ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣਾ ਚਾਹੀਦਾ। ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦੇ ਵਿੱਚ ਕਈ ਜਿਹੜੀਆਂ ਏਜੰਸੀਆਂ ਲੱਗੀਆਂ ਹੋ ਸਕਦੀਆਂ ਜੋ ਸਮਾਜ ਨੂੰ ਵੰਡਣ ਦੇ ਲਈ, ਇਸ ਤਰ੍ਹਾਂ ਦਾ ਜਿਹੜਾ ਭੜਕਾਉਣ ਦੇ ਲਈ ਇਸ ਤਰ੍ਹਾਂ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਸਕਦੀ ਹੈ, ਇਕੱਲੇ ਉਹ ਸ਼ਖਸ ਦੀ ਨਹੀਂ, ਕਿਉਂਕਿ ਉਹ ਇੱਕ ਧਰਮਕੋਟ ਤੋਂ ਉੱਠ ਕੇ ਬੰਦਾ ਜਾਂਦਾ, ਰਸਤੇ ਦੇ ਵਿੱਚ ਬਹੁਤ ਸਾਰੇ ਸਾਡੇ ਸਥਾਨ ਆ, ਧਾਰਮਿਕ ਸਥਾਨ ਆ, ਗੁਰਦੁਆਰਾ ਸਾਹਿਬ ਆ, ਮੰਦਿਰ ਆ, ਤੇ ਸਿਰਫ ਇੱਕ ਟਾਰਗੇਟ ਕੀਤਾ ਗਿਆ ਤੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਔਰ ਤੁਸੀਂ ਦੇਖੋਗੇ ਉਹਨਾਂ ਨੇ ਪਗੜੀ ਬੰਨ੍ਹੀ ਹੋਈ ਆ। ਕਿਤੇ ਨਾ ਕਿਤੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਇਹ ਬਹੁਤ ਵੱਡੀ ਸਾਜ਼ਿਸ਼ ਆ, ਜੋ ਸਰਕਾਰ ਨੂੰ ਇਹਦੀ ਉੱਚ ਪੱਧਰੀ ਜਾਂਚ ਕਰ ਲੈਣੀ ਚਾਹੀਦੀ ਆ। ਜੇਕਰ ਸਰਕਾਰ ਨਹੀਂ ਜਾਂਚ ਕਰਦੀ, ਹੋ ਸਕਦਾ ਅੱਜ ਜਿਹੜਾ ਪੰਜਾਬ ਬੰਦ ਆ, ਕੱਲ੍ਹ ਭਾਰਤ ਬੰਦ ਹੋਵੇ ਔਰ ਇੱਥੋਂ ਦਾ ਮਾਹੌਲ ਜਿਹੜਾ ਵਿਗੜ ਸਕਦਾ। ਸੋ ਸਰਕਾਰ ਨੂੰ ਚਾਹੀਦਾ ਇਹਦੀ ਉੱਚ ਪੱਧਰੀ ਜਾਂਚ ਕਰੇ।
ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਾਰਿਆਂ ਦਾ ਤੁਹਾਡਾ ਧੰਨਵਾਦ ਜੀ। ਪ੍ਰਧਾਨ ਜੀ ਵੀ ਸਾਡੇ ਨਾਲ ਹੈ ਜੀ। ਕੀ ਕਹਿਣਾ ਚਾਹੋਗੇ ਜੀ ਇਹ ਜਿਹੜੀ ਮੰਦਭਾਗੀ ਘਟਨਾ ਦੇ ਬਾਰੇ ਜੀ?
ਦੇਖੋ, ਇਹ ਦੇਸ਼ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ ਕਿ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਮੂਰਤੀ ਨੂੰ ਜਿਹੜਾ ਇਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈਗੀ ਆ। ਅਸੀਂ ਤਾਂ ਭਗਵੰਤ ਮਾਨ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਹ ਬੰਦੇ ਨੂੰ ਤਾਂ ਆਪਾਂ ਫੜ ਲਿਆ ਹੈਗਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੇ ਪਰ ਉਹਦੇ ਪਿੱਛੇ ਜਿਹੜੇ ਸਾਜ਼ਿਸ਼ ਕਰਤਾ ਆ, ਉਹਨਾਂ ਦੀ ਸੱਚਾਈ ਵੀ ਜਿਹੜੀ ਆ ਉਹ ਸਾਹਮਣੇ ਆਉਣੀ ਚਾਹੀਦੀ, ਕਿਉਂਕਿ ਇਹ ਘਟਨਾ ਤੋਂ ਇਹ ਲੱਗ ਰਿਹਾ ਆ ਕਿ ਇਹ ਦੇਸ਼ ਦੇ ਤੇ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਲਈ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਉਹ ਬੰਦੇ ਦਾ ਪ੍ਰਯੋਗ ਕੀਤਾ ਗਿਆ ਹੈ। ਉਹ ਬੰਦਾ ਜਿਹੜਾ ਆ ਇੱਕ ਮੋਹਰਾ ਆ, ਉਹਨੂੰ ਮੋਹਰੇ ਲਿਆ ਕੇ ਤਰੇੜ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਨੂੰ ਕਦੀ ਵੀ ਕੋਈ ਸਹਿਣ ਨਹੀਂ ਕਰੇਗਾ। ਤੇ ਇਸ ਤਰ੍ਹਾਂ ਜਿਹੜੇ ਵੀ ਲੋਕ ਆ, ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਇਦਾਂ ਦੇ ਬੰਦਿਆਂ ਨੂੰ ਇਦਾਂ ਦੀ ਸਜ਼ਾ ਹੋਣੀ ਚਾਹੀਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਬਣ ਜਾਵੇ ਕਿ ਕੋਈ ਇਦਾਂ ਦੇ ਰਹਿਬਰਾਂ ਵੱਲ ਜਾਂ ਕੋਈ ਗੁਰੂ ਘਰਾਂ ਵੱਲ ਜਾਂ ਕੋਈ ਮੰਦਰਾਂ ਮਸਜਿਦਾਂ ਵੱਲ, ਗੁਰਦੁਆਰਿਆਂ ਵੱਲ ਦੇਖਣ ਦੀ ਕੋਈ ਕੋਸ਼ਿਸ਼ ਨਾ ਕਰੇ ਇੱਕ ਬੁਰੀ ਨਿਗਾਹ ਨਾਲ, ਕਿ ਉਹਨਾਂ ਨੂੰ ਅੰਜਾਮ ਤੋਂ ਡਰ ਲੱਗੇ ਕਿ ਅਗਰ ਅਸੀਂ ਇਹਦੇ ਬਾਰੇ ਸੋਚ ਵੀ ਲਿਆ ਤੇ ਇਹਦਾ ਅੰਜਾਮ ਇੰਨਾ ਮਾੜਾ ਹੋਏਗਾ ਕਿ ਸਾਨੂੰ ਆਉਣ ਵਾਲੀਆਂ ਪੁਸ਼ਤਾਂ, ਸੱਤ ਪੁਸ਼ਤਾਂ ਜਿਹੜੀਆਂ ਆ, ਉਹਦੀਆਂ ਸਾਡੀਆਂ ਇਹ ਯਾਦ ਕਰੂਗੀਆਂ। ਮੈਂ ਫਿਰ ਤੋਂ ਇਹ ਨਿੰਦਾ ਜਿਹੜੀ ਕਰਦਾ ਹਾਂ ਕਿ ਜਿਹੜੀ ਬਾਬਾ ਸਾਹਿਬ ਦੀ 26 ਜਨਵਰੀ ਨੂੰ ਵਾਲੇ ਦਿਨ ਸੰਵਿਧਾਨ ਦਿਵਸ ਹੋਵੇ ਤੇ ਲੋਕ ਆਪਣਾ ਜਸ਼ਨ ਮਨਾਉਂਦੇ ਹੋਣ, ਬੜੀ ਇਹ ਮੰਦਭਾਗੀ ਘਟਨਾ ਹੋਈ ਹੈ ਬਾਬਾ ਸਾਹਿਬ ਦੀ ਮੂਰਤੀ ਨਾਲ।
ਬਿਲਕੁਲ ਜੀ, ਉੱਥੇ ਕੋਈ ਨਿਡਰ ਹੋ ਕੇ ਉਸ ਬੰਦੇ ਦੇ ਕੋਈ ਡਰ ਨਹੀਂ ਸੀ ਮਨ ਦੇ ਵਿੱਚ, ਬਿਲਕੁਲ ਸ਼ਰੇਆਮ ਉਹ ਬਾਬਾ ਸਾਹਿਬ ਦੀ ਜਿਹੜੀ ਉੱਥੇ ਸਰੂਪ ਸੀਗਾ, ਉਹਦੇ ਉੱਪਰ ਚੜ੍ਹ ਕੇ ਸ਼ਰੇਆਮ ਉਹਨੇ ਜਿਹੜੀ ਇਹ ਮੰਦਭਾਗੀ ਘਟਨਾ ਕੀਤੀ। ਕੋਈ ਵੀ ਡਰ ਜਿਹੜਾ ਉਹਦੇ ਲਾਗੇ ਛਾਗੇ ਦੀ ਵੀ ਨਹੀਂ ਨਿਕਲ ਰਿਹਾ ਸੀਗਾ।
ਦੇਖੋ, ਗੱਲ ਇਹ ਆ ਕਿ ਉਹ ਜਿਹੜੇ ਬੰਦੇ ਨੇ, ਜਿਹਨੇ ਵੀ ਇਹ ਕੰਮ ਕੀਤਾ, ਉਹਦੇ ਦਿਮਾਗ ਨੂੰ ਜਾਂ ਤਾਂ ਵਾਸ਼ ਕੀਤਾ ਗਿਆ ਆ, ਮਾਈਂਡ ਵਾਸ਼ ਕੀਤਾ ਗਿਆ ਆ ਕਿ ਕੋਈ ਵੀ ਕਿਸੇ ਵੀ ਧਰਮ ਦਾ ਕੋਈ ਇਨਸਾਨ ਹੋਵੇ, ਉਹ ਬਾਬਾ ਸਾਹਿਬ ਦੇ ਚਾਹੇ ਕੋਈ ਗੁਰੂ ਮਹਾਰਾਜ ਹੋਣ, ਉਹਨਾਂ ਦੀ ਬੇਅਦਬੀ ਕਰਨ ਦੀ ਜਿਹੜੀ ਆ ਕੋਸ਼ਿਸ਼ ਨਹੀਂ ਕਰ ਸਕਦਾ। ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਉਹ ਘੜੀ ਗਈ ਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਤੇ ਮੈਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਫਿਰ ਤੋਂ ਕਿ ਇਹਦੀ ਜਾਂਚ ਕਰਾ ਕੇ, ਤਾਂ ਕਿ ਪੰਜਾਬ ਦਾ ਜਿਹੜੇ ਵੀ ਲੋਕ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਉਹ ਲੋਕਾਂ ਦਾ ਚਿਹਰਾ ਜਿਹੜਾ ਨੰਗਾ ਹੋਣਾ ਚਾਹੀਦਾ, ਤਾਂ ਕਿ ਪੰਜਾਬ ਮੇਰਾ ਹਮੇਸ਼ਾ ਹੱਸਦਾ ਵਸਦਾ ਰਿਹਾ ਤਾਂ ਹੱਸਦਾ ਵਸਦਾ ਰਹੇ।
ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ। ਇਹ ਇਸ ਟਾਈਮ ਅਸੀਂ ਖੜੇ ਹਾਂ ਜੀ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਔਰ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਆ, ਇਹ ਧਰਨਾਕਾਰੀ ਜਿਹੜੇ ਧਰਨਾ ਲਗਾ ਕੇ ਬੈਠੇ ਹੋਏ ਆ। ਆਓ ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਜਿਹੜਾ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਸ਼ਹਿਰ ਵਾਸੀਆਂ ਦੇ ਵੱਲੋਂ ਜਿਹੜਾ ਇੱਥੇ ਧਰਨਾ ਲਗਾ ਕੇ ਇੱਥੇ ਬੈਠੇ ਹੋਏ ਆ ਔਰ ਪ੍ਰਧਾਨ ਜੀ ਕਾਕੂ ਸਹੋਤਾ ਜੀ ਸਾਡੇ ਨਾਲ ਨੇ। ਸਹੋਤਾ ਜੀ, ਸਭ ਤੋਂ ਪਹਿਲਾਂ Jag Punjabi News ਤੇ ਸਵਾਗਤ ਕਰਦੇ ਜੀ ਤੁਹਾਡਾ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਔਰ ਤੁਹਾਡਾ ਜੱਗ ਪੰਜਾਬੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਸਮਾਜ ਦੀ ਆਵਾਜ਼ ਪੂਰੇ ਦੇਸ਼ ਦੇ ਅੰਦਰ ਪਹੁੰਚਾਉਣੀ ਆ ਸੋਸ਼ਲ ਮੀਡੀਆ ਰਾਹੀਂ, ਆਪਣੇ ਚੈਨਲ ਰਾਹੀਂ। ਔਰ ਅਸੀਂ ਬੜੇ ਦੁਖੀ ਦਿਲ ਨਾਲ ਇਹ ਕਹਿਣਾ ਚਾਹੁੰਦੇ ਹਾਂ ਕਿ 26 ਜਨਵਰੀ ਨੂੰ ਜਿਸ ਦਿਨ ਭਾਰਤ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਉਸ ਦਿਨ, ਜਿਸ ਦਿਨ ਸਾਰਾ ਦੇਸ਼ ਸੈਲੀਬ੍ਰੇਟ ਕਰ ਰਿਹਾ ਸੀ, ਖੁਸ਼ੀ ਮਨਾ ਰਿਹਾ ਸੀ ਕਿ ਸਾਡੇ ਦੇਸ਼ ਨੂੰ ਇੱਕ ਵਧੀਆ ਸੰਵਿਧਾਨ ਮਿਲਿਆ, ਔਰ ਉਸ ਦਿਨ ਇਹ ਪੰਜਾਬ ਦੀ ਧਰਤੀ ਦੇ ਉੱਤੇ ਮਾੜੀ ਘਟਨਾ ਵਾਪਰ ਜਾਣੀ ਬੜੀ ਨਿੰਦਨੀਯ ਯੋਗ ਆ। ਔਰ ਉਸ ਧਰਤੀ ਦੇ ਉੱਤੇ ਜਿੱਥੇ ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ ਹੈ, ਹਰਮੰਦਰ ਸਾਹਿਬ ਤੋਂ ਕੁਛ ਹੀ ਦੂਰੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਲੱਗਾ ਵਾ। ਔਰ ਉਸ ਦਿਨ ਪੁਲਿਸ ਪ੍ਰਸ਼ਾਸਨ ਤਕਰੀਬਨ ਡਿਊਟੀਆਂ ਤੇ ਲੱਗਾ ਸੀ 26 ਜਨਵਰੀ ਨੂੰ, ਔਰ ਉਹਦੇ ਬਾਵਜੂਦ ਉਹ ਜਿਹੜਾ ਜਗ੍ਹਾ ਵਾ ਉੱਥੇ ਤਕਰੀਬਨ ਆਈ ਚਲਾਈ ਬਹੁਤ ਲੋਕਾਂ ਦੀ ਹੁੰਦੀ ਆ। ਔਰ ਉੱਥੇ ਉਹ ਸ਼ਖਸ ਪੌੜੀ ਲੈ ਕੇ ਆਇਆ, ਪੌੜੀ ਦੇ ਨਾਲ ਇੱਕ ਹਥੌੜਾ ਲੈ ਕੇ ਆਇਆ, ਪੌੜੀ ਲਗਾ ਕੇ ਉਹ ਚੜ੍ਹਿਆ ਔਰ ਚੜ੍ਹ ਕੇ ਉਹਨੇ ਪਹਿਲਾਂ ਤਾਂ ਸੰਵਿਧਾਨ ਨੂੰ ਸਾੜਿਆ ਔਰ ਉਸ ਤੋਂ ਬਾਅਦ ਸੰਵਿਧਾਨ ਸਾੜਨ ਤੋਂ ਬਾਅਦ ਉਹਨੇ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਉੱਤੇ ਹਥੌੜੇ ਮਾਰਨੇ ਸ਼ੁਰੂ ਕੀਤੇ। ਔਰ ਮੈਂ ਪਹਿਲਾਂ ਇੱਥੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਸੀ, ਉਹਨਾਂ ਨੇ ਉਹਨੂੰ ਜਲਦੀ ਲਾਹ ਲਿਆ। ਪਰ ਉੱਥੇ ਸਾਡਾ ਸਮਾਜ ਵੀ ਬਹੁਤ ਭਾਰੀ ਗਿਣਤੀ 'ਚ ਹੋਣਾ ਵਾ, ਪਰ ਸਾਨੂੰ ਇਹ ਦੁੱਖ ਲੱਗਦਾ ਵੀ ਉਹਦੇ ਉੱਥੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਸੀ, ਉਹਨੂੰ ਅਹਿਸਾਸ ਕਰਨਾ ਚਾਹੀਦਾ ਸੀਗਾ ਵੀ ਇੱਥੇ ਤੂੰ ਕਿਉਂ ਲੱਗਾ, ਹੈ ਨਾ। ਪਰ ਹੁਣ ਅਸੀਂ ਮੰਗ ਕਰਦੇ ਹਾਂ ਕਿ ਬੇਸ਼ੱਕ ਪ੍ਰਸ਼ਾਸਨ ਨੇ, ਸਰਕਾਰ ਨੇ ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਜੇਲ੍ਹ 'ਚ ਕਰਤਾ, ਉਹਨੂੰ 4 ਦਿਨਾਂ ਦਾ ਰਿਮਾਂਡ ਵੀ ਕੋਰਟ ਨੇ ਦੇ ਦਿੱਤਾ, ਪਰ ਅਸੀਂ ਚਾਹੁੰਦੇ ਹਾਂ ਉਹਦੇ ਉੱਤੇ NSA ਦੇ ਤਹਿਤ ਕਾਰਵਾਈ ਹੋਵੇ, ਨੈਸ਼ਨਲ ਸਿਕਿਉਰਿਟੀ ਦੇ ਤਹਿਤ ਉਹਦੇ ਤੇ ਕਾਰਵਾਈ ਹੋਵੇ, ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਔਰ ਇਹਦੇ ਪਿੱਛੇ ਕਿਹੜੀ ਸਿਆਸੀ ਤਾਕਤ ਵਾ, ਕਿਹੜੀਆਂ ਏਜੰਸੀਆਂ ਨੇ ਇਹ ਕਰਾਇਆ, ਕਿਉਂਕਿ ਉਹ ਇਕੱਲਾ ਨਹੀਂ, ਦੇਖੋ ਉਹ ਮੋਗੇ ਦੀ ਧਰਤੀ ਤੋਂ ਤੁਰਿਆ, ਰਾਹ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਲੱਗੇ ਆ ਔਰ ਉਹਨੇ ਉਹਨਾਂ ਨੂੰ ਕਿਸੇ ਨੂੰ ਟਾਰਗੇਟ ਨਹੀਂ ਕੀਤਾ, ਉਹਨੇ ਹਰਮੰਦਰ ਸਾਹਿਬ ਦੇ ਮੂਹਰੇ ਜਾ ਕੇ ਹੀ ਕਿਉਂ ਟਾਰਗੇਟ ਕੀਤਾ ਇਸ ਨੂੰ? ਇਹਦੇ ਪਿੱਛੇ ਜਿੱਡੀ ਕਿਸੇ ਦੀ ਸਾਜ਼ਿਸ਼ ਆ, ਅਸੀਂ ਚਾਹੁੰਦੇ ਹਾਂ ਵੀ ਪ੍ਰਧਾਨ ਮੰਤਰੀ ਜੀ ਇਹਦੇ ਵਿੱਚ ਇਨਵੋਲਵ ਹੋ ਕੇ ਕਿਸੇ ਵੱਡੀ ਏਜੰਸੀ ਕੋਲ ਇਹਦੀ ਜਾਂਚ ਕਰਾਉਣ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਲੋਕਾਂ ਦੇ ਸਮਾਜ ਦੇ ਸਾਹਮਣੇ ਅਸਲੀ ਅਸਲੀਅਤ ਲਿਆਂਦੀ ਜਾਵੇ। ਜੈ ਭੀਮ, ਜੈ ਭਾਰਤ।
ਅੱਜ ਨਕੋਦਰ ਦੇ ਵਿੱਚ, ਅੱਜ ਪੂਰੇ ਪੰਜਾਬ ਦੇ ਵਿੱਚ ਬੰਦ ਦੀ ਕਾਲ ਆ, ਅੱਜ ਨਕੋਦਰ ਦੇ ਵਿੱਚ ਕੀ ਮਾਹੌਲ ਆ ਜੀ? ਕੰਪਲੀਟ ਤੌਰ ਤੇ ਜਿਹੜਾ ਬੰਦ ਕੀਤਾ ਗਿਆ ਸ਼ਹਿਰ ਜੀ?
ਅਸੀਂ ਕੱਲ੍ਹ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਨਕੋਦਰ ਸ਼ਹਿਰ 28 ਜਨਵਰੀ ਨੂੰ ਬੰਦ ਕੀਤਾ ਜਾਵੇਗਾ 9 ਵਜੇ ਤੋਂ 5 ਵਜੇ ਤੱਕ। ਜੀ। ਉਹਦਾ ਸ਼ਹਿਰ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ। ਅਸੀਂ ਉੱਥੇ ਸ਼ਹਿਰ ਵਾਸੀਆਂ ਦਾ ਧੰਨਵਾਦ ਵੀ ਕਰਦੇ ਹਾਂ। ਪੂਰਾ ਸ਼ਹਿਰ ਬੰਦ ਵਾ, ਸ਼ਾਂਤਮਈ ਢੰਗ ਨਾਲ ਅਸੀਂ ਪੂਰਾ ਮਾਰਚ ਕੱਢਿਆ। ਮਾਰਚ ਕੱਢ ਕੇ ਹੁਣ ਅਸੀਂ ਭਗਵਾਨ ਵਾਲਮੀਕੀ ਚੌਂਕ ਤੇ ਬੈਠੇ ਹਾਂ ਰੋਸ ਮਾਰਚ, 5 ਵਜੇ ਤੱਕ ਇਹ ਰੋਸ ਮਾਰਚ ਸਾਡਾ ਚੱਲੂਗਾ। ਅੱਗੇ ਜੋ ਸਾਡੇ ਸਮਾਜ ਦੇ ਹੋਰ ਵੀ ਵੱਡੇ ਲੀਡਰ ਨੇ ਪੂਰੇ ਸ਼ਹਿਰਾਂ ਦੇ, ਉਹਨਾਂ ਦਾ ਜੋ ਫੈਸਲਾ ਵਾਲਮੀਕ ਆਸ਼ਰਮ ਤੋਂ ਜਾਂ ਕੋਈ ਹੋਰ ਸਾਡੇ ਸੰਤ ਸਮਾਜ ਕਰਨਗੇ, ਅਸੀਂ ਉਹਦੇ ਨਾਲ ਤਨੋਂ ਮਨੋਂ ਖੜ੍ਹੇ ਹਾਂ। ਜੈ ਭੀਮ, ਜੈ ਭਾਰਤ।
ਅੱਛਾ ਜੀ, ਇੱਥੇ ਧਰਨਾ ਬਿਲਕੁਲ ਪੱਕਾ ਲਗਾ ਕੇ ਚੌਂਕ ਨੂੰ ਬੰਦ ਕੀਤਾ ਹੋਇਆ ਜੀ, ਭਗਵਾਨ ਵਾਲਮੀਕੀ ਚੌਂਕ ਨਕੋਦਰ ਦੇ ਵਿੱਚ। ਤੇ ਕੀ ਹੁਣ ਕਦੋਂ ਤੱਕ ਇਹ ਧਰਨਾ ਚੱਲੇਗਾ ਔਰ ਕੀ ਜਿਹੜੀ ਮੰਗ ਆ ਪ੍ਰਸ਼ਾਸਨ ਤੋਂ, ਹੁਣ ਕੀ ਮੰਗ ਕਰਦੇ ਸਾਰਾ ਸਮਾਜ?
ਅਸੀਂ ਇਹ ਜਿਹੜਾ ਧਰਨਾ ਵਾ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਸੀਗਾ। ਇਹਦੇ ਵਿੱਚ ਅਸੀਂ ਮੁੱਖ ਸਕੂਲ ਬੰਦ ਨਹੀਂ ਕਰਾਏ। ਸਕੂਲਾਂ ਨੂੰ ਤਾਂ ਨਹੀਂ ਬੰਦ ਕਰਾਇਆ ਵੀ ਬੱਚਿਆਂ ਦੇ ਪੇਪਰ ਚੱਲਦੇ ਆ, ਕਿਉਂਕਿ ਸਾਡੇ ਮਿਸ਼ਨ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਤਾਂ ਸੁਪਨਾ ਹੀ ਸੀਗਾ ਐਜੂਕੇਸ਼ਨ ਲਵੋ, ਔਰ ਐਜੂਕੇਸ਼ਨ ਅਸੀਂ ਖਰਾਬ ਨਹੀਂ ਕਰਨੇ ਤੇ ਇਹ ਫੈਸਲਾ ਸਾਡੇ ਕੱਲ੍ਹ ਲਿਆ ਸੀ। ਔਰ 5 ਵਜੇ ਤੱਕ ਇਹ ਬੰਦ ਰਹੇਗਾ। 5 ਵਜੇ ਤੱਕ ਉਸ ਤੋਂ ਬਾਅਦ ਕੋਈ ਖੋਲ੍ਹ ਲਵੇ ਸ਼ਹਿਰ, ਕੋਈ ਇਤਰਾਜ਼ ਨਹੀਂ। ਔਰ ਮੰਗ ਕਰਦੇ ਆ ਇਹ ਵੀ ਉਹਦੇ ਉੱਤੇ NSA ਲਗਾਇਆ ਜਾਵੇ, ਉਹਦੀ ਜਾਂਚ ਕੀਤੀ ਜਾਵੇ ਕਿਸੇ ਰਿਟਾਇਰ ਜੱਜ ਕੋਲੋਂ ਹਾਈ ਕੋਰਟ ਦੇ, ਤਾਂ ਕਿ ਉਹਦਾ ਜਿਹੜਾ ਉਹ ਸੱਚ ਸਾਹਮਣੇ ਆਵੇ ਕਿ ਕੀ ਉਹਦੇ ਮਗਰ ਕਿਹੜੀਆਂ ਤਾਕਤਾਂ ਵਾ ਜਿਹਨੇ ਐਡੀ ਵੱਡੀ ਘਟਨਾ ਕਰਨ ਦੀ ਜੁਰਤ ਕੀਤੀ ਔਰ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ। ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਜਿਹੜਾ ਦਰੀਆਂ ਵਿਛਾ ਕੇ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਔਰ 5 ਵਜੇ ਤੱਕ ਇਹਨਾਂ ਨੇ ਦੱਸਿਆ ਵੀ ਇਹ ਧਰਨਾ ਪ੍ਰਦਰਸ਼ਨ ਇਦਾਂ ਹੀ ਰਹੇਗਾ ਔਰ ਸ਼ਹਿਰ ਵਾਸੀਆਂ ਦੇ ਵੱਲੋਂ ਪੂਰਨ ਸਹਿਯੋਗ ਜਿਹੜਾ ਇਸ ਬੰਦ ਨੂੰ ਦਿੱਤਾ ਗਿਆ।